ਮੈਂ ਕੀ ਠਾਈ ਨਵੰਬਰ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਮਰਡਰ ਦਾ ਸੁਲਤਾਨਵਿੰਨ ਪੁਲਿਸ ਸਟੇਸ਼ਨ ਦੇ ਅੰਡਰ ਉਹਦੇ ਵਿੱਚ ਪੁਲਿਸ ਨੂੰ ਜਿਹੜੀ ਕੰਪਲੇਂਟ ਲਗਾਈ ਸੀ ਮਨਜੀਤ ਕੌਰ ਕਿ ਉਹਨਾਂ ਦੀ ਬੇਟੀ ਜਿਹੜੀ ਹੈ ਕੋਮਲਪ੍ਰੀਤ ਉਹ ਮੈਰਿਡ ਸੀ ਕਿ ਸੈਮੂਲ ਮਸੀਅਲਿਸ ਹੈਪੀ ਨੂੰ ਤੇ ਉਹਨਾਂ ਦੇ ਘਰ 'ਚ ਜਿੱਥੇ ਉਹ ਆਪਣੀ ਵਾਈਫ ਦੇ ਨਾਲ ਰਹਿ ਰਿਹਾ ਸੀ ਕੋਮਲਪ੍ਰੀਤ ਤੇ ਸੈਮੂਲ ਮਸੀਹ ਰਹਿੰਦੇ ਸੀ ਉੱਥੇ ਇੱਕ ਰੂਪਾ ਨਾਮ ਦੀ ਲੇਡੀ ਨਾਲ ਉਹਦੇ ਇਲੈਸਟ ਰਿਲੇਸ਼ਨ ਡਵੈਲਪ ਹੋ ਗਏ ਤੋ ਦੋਤਨ ਦਿਨ ਤੋਂ ਸ਼ਾਇਦ ਉਹ ਆਪਣੇ ਘਰ ਨਹੀਂ ਸੀ ਆਇਆ ਤਾਂ ਜਿਹੜਾ ਮਨਜੀਤ ਕੌਰ ਜੀ ਦਾ ਬੇਟਾ ਅਜੀਪਾਲ ਆਪਣੇ ਦੋਸਤਾਂ ਨੂੰ ਲੈ ਕੇ ਤੇ ਆਪਣੀ ਭੈਣ ਕੋਮਲਪ੍ਰੀਤ ਨੂੰ ਲੈ ਕੇ ਉੱਥੇ ਉਹਨਾਂ ਦੇ ਰੂਪਾ ਦੇ ਘਰ ਗਏ ਸੀ ਉਹਨਾਂ ਤੋਂ ਉਹਦੇ ਵੇਰ ਬਾਰੇ ਪੁੱਛਣ ਵਾਸਤੇ ਕਿ ਸਾਡਾ ਫਾਦਰ ਕਿੱਥੇ ਹੈ ਤੇ ਹਸਬੰਦ ਕਿੱਥੇ ਹੈ ਉੱਥੇ ਉਹਨਾਂ ਦੇ ਦੱਸਣ ਮੁਤਾਬਕ ਰੂਪਾ ਨੇ ਕੁਝ ਨਿਹੰਗ ਲੇਡੀਜ਼ ਤੇ ਨਿਹੰਗ ਬੰਦੇ ਵੀ ਬੁਲਾ ਲਏ ਤੇ ਉੱਥੇ ਇਹਨਾਂ ਦਾ ਜਿਹੜਾ ਜਦੋਂ ਟਕਰਾਅ ਹੋਇਆ ਤੇ ਉਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਜਿਹੜੇ ਤਲਵਾਰਾਂ ਦੇ वार ਕੀਤੇ ਜਿਹੜਾ ਮਨਜੀਤ ਕੌਰ ਕੰਪਲੇਂਟੈਂਟ ਨੇ ਉਹਨਾਂ ਦਾ ਬੇਟਾ ਅਜੀਪਾਲ ਕੋਹ ਜੀ ਦੀ ਸਿਸਟਰ ਦਾ ਏ ਡਿਸਪਰੂਬ ਸੀਗਾ ਕੋਹਲਪ੍ਰਿੰਤਾ ਉਹਦੇ ਕਾਫੀ ਵਾਈਟਲ ਆਰਗਨਸ ਤੇ ਹਿੱਟ ਕੀਤੀਆਂ ਸ਼ਾਰਟ ਬਲੋਸ ਉਹਦੇ ਨਾਲ ਉਹਦੀ ਡੈਥ ਹੋ ਗਈ ਮੌਕੇ ਤੇ ਕੇਸ ਰਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਤੇ ਸਾਡੀ ਟੀਮ ਨੇ ਜਿਹਦੇ ਅਗਵਾਈ ਏਡੀਸੀ ਵੀ ਵਿਸ਼ਾਲਜੀਤ ਤੇ ਡੀਐਸਪੀ ਆਪਣੇ ਪ੍ਰਵੇਸ਼ ਚੋਪੜਾ ਜੀ ਤੇ ਕਮਲਜੀਤ ਇਹ ਸਾਰੇ ਤੇ ਐਸਐਚਓ ਬਲਵਿੰਦਰ ਇਹਨਾਂ ਨੇ ਤਿੰਨੇ ਫਿਊਜ਼ ਜਿਹੜੇ ਮੇਨ ਵਿੱਚ ਫੜੇਗੇ ਇੱਕ ਪ੍ਰੇਮ ਸਿੰਘ ਪ੍ਰੇਮੂ ਨਿਆੰਗੇ ਜਿਹੜਾ ਸੁਲਤਾਨਵਿੰਡ ਦਾ ਹੀ ਰਹਿਣ ਵਾਲਾ ਅਮਰਸਰ ਦਾ ਇਹ ਤਕਰੀਬਨ 20 ਸਾਲ ਦਾ ਹੈਗਾ ਜਸਵਿੰਦਰ ਏਲੀਆ ਜੱਸਾ ਨਿਆੰਗੇ ਅਵਜੰਦਰ ਦਾ ਰਹਿਣ ਵਾਲਾ ਗੋਨ ਨਗਰ ਦਾ ਇਹਨੂੰ ਵੀ ਗ੍ਰਿਫਤਾਰ ਕੀਤਾ ਔਰ ਰੂਪਾ ਜਿਹੜੀ ਹੈ ਮੇਨ ਜਿਹੜੀ ਅਕਿਊਜ਼ਡ ਹੈ ਜਿਹਦੇ ਕਰਕੇ ਸਾਰੀ ਲੜਾਈ ਹੋਈ ਔਰ ਜਿੰਨੇ ਉਹਨਾਂ ਨੂੰ ਬਲਾ ਕੇ ਇਹਨਾਂ ਦੇ ਖਿਲਾਫ ਉਕਸਾਇਆ ਵੀ ਤੇ ਉਹਨਾਂ ਨੂੰ ਤੇ ਅਟੈਕ ਕਰਾਇਆ ਉਹ ਵੀ ਗ੍ਰਿਫਤਾਰ ਹੋ ਚੁੱਕੀ ਐ ਇਸ 'ਚ ਇੱਕ ਅੱਧੀ ਗ੍ਰਿਫਤਾਰੀ ਜਿਹੜੀ ਹੋਰ ਇੱਕ ਰੰਦਾ ਮੁਲਜ਼ਮ ਹੋਰ ਉਹ ਵੀ ਜੇ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਪਰ ਮੇਨ ਕੇਸ ਸਾਰਾ ਇਹ ਟ੍ਰੇਸ ਹੋ ਗਿਆ ਤੇ ਸਾਰੇ ਮੁਲਜ਼ਮ ਜਿਹੜੇ ਮੇਨ ਫੜੇਗੇ ਨੇ ਔਰ ਵੈਪਨ ਆਫ ਅਫੈਂਸ ਵੀ ਜਿਹੜਾ ਰਿਕਵਰ ਹੋ